ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆਓ ਯਾਰ, ਆਓ ਯਾਰ।
ਓਏ ਸਾਰੇ ਆਓ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੀਐਸਐਮਐਸਯੂ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਹ ਸਰਕਾਰ ਕਰਦੀ ਕੀ? ਇਹ ਸਰਕਾਰ ਕਰਦੀ ਕੀ? ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ।
ਸੂਬਾ ਵਾਈਸ ਪ੍ਰਧਾਨ, ਪੰਜਾਬ ਸਿੱਖਿਆ ਵਿਭਾਗ Ministerial Staff Sub Office Association। Sir, ਆਪਣਾ ਕੋਈ ਨਵਾਂ ਹੀ ਇਹ ਕੋਈ ਮੁੱਦਾ ਨਹੀਂ ਹੈਗਾ। ਅਸੀਂ ਪੀਐਸਐਮਐਸਯੂ ਸੂਬਾ ਬਾੜੀ ਦੀ ਕਾਲ ਤੇ ਅੱਜ ਗੇਟ ਰੈਲੀ ਜਿਹੜੀ ਕੱਢਣ ਲਈ ਅਸੀਂ ਤਿਆਰ ਹੋਏ ਹਾਂ। ਸਾਡੇ ਮੁੱਦੇ ਉਹੀ ਪੁਰਾਣੇ ਹੀ ਆ। ਸਰਕਾਰ ਨੇ ਸਾਨੂੰ ਲਾਰਾ ਲਾਇਆ ਸੀ ਕਿ ਸਾਨੂੰ ਤੁਸੀਂ ਸੱਤਾ ਵਿੱਚ ਲਿਆਓ, ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ ਪਹਿਲੀ ਕੈਬਨਿਟ ਤੁਹਾਡੀ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਬਹਾਲ ਕਰ ਦਾਂਗੇ। ਦੇਖੋ, ਲਗਭਗ 4 ਸਾਲ ਹੋ ਗਏ ਆ। ਸਰਕਾਰ ਨੇ 2022 ਵਿੱਚ ਇੱਕ ਅਧੂਰਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਜਿਹਦੇ ਵਿੱਚ ਐਸਓਪੀ ਨਹੀਂ ਰੱਖਿਆ। ਉਹ ਨਿਰਾ ਚਿੱਟਾ ਕਾਗਜ਼ ਸਿੱਧ ਹੋਈ ਆ। ਸਰਕਾਰ ਸਾਨੂੰ ਆਉਣ ਤੋਂ ਪਹਿਲਾਂ ਵਾਅਦੇ ਕਰਦੀ ਸੀ, ਤੁਹਾਡੇ ਅਸੀਂ ਹਰੇਕ ਜੋ ਵੀ ਮੰਗਾਂ ਵਾ ਉੱਤੇ ਪੂਰਾ ਉਤਰਾਂਗੇ, ਪਰ ਸਰਕਾਰ ਨੇ ਸਾਡੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ। ਦੇਖੋ ਹੁਣ ਸਰ, ਦੂਜੀ ਗੱਲ, ਸਾਡਾ ਡੀਏ ਦੇਖੋ, 1967 ਤੋਂ ਸਾਡਾ ਇੱਕ ਤੈਅ ਹੋਇਆ ਸੀ ਜੇ ਕੇਂਦਰ ਦੇ ਹਿਸਾਬ ਨਾਲ ਜੋ ਕੇਂਦਰ ਨੂੰ ਡੀਏ ਦੀ ਕਿਸ਼ਤ ਜਾਰੀ ਕਰਦੀ ਆ, ਉਹ ਸਟੇਟ ਜਿਹੜੀ ਆਪਣੀ ਪੰਜਾਬ ਆ, ਉਹ ਵੀ ਉਸੇ ਤਰਜ਼ ਤੇ ਉਹ ਸੇਮ ਦਿਆ ਕਰੂਗੀ। ਅੱਜ ਅਸੀਂ 16% ਉਹਨਾਂ ਤੋਂ ਪਿੱਛੇ ਜਾ ਰਹੇ ਹਾਂ। ਸਾਡਾ 42% ਡੀਏ ਚੱਲ ਰਿਹਾ, ਉਹਨਾਂ ਦਾ 51 ਚੱਲ ਰਿਹਾ। ਕਿਸੇ ਟਾਈਮ ਇਹ ਹੁੰਦਾ ਸੀ ਕਿ ਸਾਡਾ ਜਿਹੜਾ ਪੰਜਾਬ ਸਟੇਟ ਸੀ, ਇਹਨਾਂ ਨੂੰ ਸਭ ਤੋਂ ਪਹਿਲਾਂ ਡੀਏ ਦਿੱਤਾ ਜਾਂਦਾ ਸੀ। ਬਾਕੀ ਸੂਬੇ ਸਾਡੀ ਸਟੇਟ ਨੂੰ ਦੇਖ ਕੇ ਆਪਣੇ ਸਟੇਟ ਵਿੱਚ ਜਿਹੜੇ ਆ ਡੀਏ ਦੀ ਕਿਸ਼ਤ ਬਹਾਲ ਕਰਦੇ ਸੀ। ਪਰ ਅੱਜ ਦੇਖ ਲਓ ਕਿ ਸਾਰੇ ਸੂਬਿਆਂ ਨੇ ਕਿਸ਼ਤ ਜਾਰੀ ਕਰ ਦਿੱਤੀ ਹੈ, ਸਾਡਾ ਜਿਹੜਾ ਪੰਜਾਬ ਸੂਬਾ ਸਭ ਤੋਂ ਪਿੱਛੇ ਆ। ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਪੀਐਸਐਮਯੂ ਸਾਡੀ ਜਿਹੜੀ ਮਾਂ ਜਥੇਬੰਦੀ ਆ, ਸਾਨੂੰ ਜੋ ਵੀ ਆਦੇਸ਼ ਅੱਗੇ ਲਾਊਗੀ, ਅਸੀਂ ਹਾਜ਼ਰ ਹਾਂ।